ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇੱਕ ਕੁੜੀ ਕੰਮ ਲੱਭ ਰਹੀ ਸੀ ਤੇ ਉਹ ਘਰ ਘਰ ਜਾ ਕੇ ਕੰਮ ਮੰਗ ਰਹੀ ਸੀ। ਉਹ ਹਰੇਕ ਘਰੇ ਜਾ ਕੇ ਕਹਿ ਰਹੀ ਸੀ, ਆਂਟੀ ਜੀ, ਉਹ ਆਂਟੀ ਜੀ, ਕੰਮ ਵਾਲੀ ਦੀ ਲੋੜ ਹੈ ਤਾਂ ਮੈਨੂੰ ਅਜ਼ਮਾ ਕੇ ਦੇਖ ਲਓ। ਆਂਟੀ ਜੀ। ਸ਼ਹਿਰ ਦੀ ਨਵੀਂ ਕਲੋਨੀ ਵਿੱਚ ਕੰਮ ਲੱਭਦੇ ਹੋਏ ਇੱਕ ਘਰ ਦੇ ਦਰਵਾਜ਼ੇ ਤੇ ਖੜ੍ਹੀ ਔਰਤ ਨੂੰ ਉਹ ਹੱਥ ਜੋੜ ਕੇ ਕਹਿਣ ਲੱਗੀ, ਕੰਮ ਤੇ ਰੱਖਣ ਲਈ ਮਿੰਨਤਾਂ ਕਰਨ ਲੱਗੀ। ਇਸ ਤਰ੍ਹਾਂ ਕਿਵੇਂ ਰੱਖ ਲਵਾਂ ਮੈਂ ਤੈਨੂੰ? ਕਿਸੇ ਦੀ ਸਿਫਾਰਸ਼ ਲੈ ਕੇ ਆਈ ਹੈਂ ਤਾਂ ਦੱਸ। ਆਂਟੀ ਜੀ, ਸਾਡੇ ਛੋਟੇ ਲੋਕਾਂ ਦੀ ਸਿਫਾਰਸ਼ ਕੌਣ ਕਰਦਾ? ਤੇਰੇ ਵਰਗੀ ਕੰਮ ਵਾਲੀ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਪਹਿਲਾਂ ਤਾਂ ਮਿੰਨਤਾਂ ਤਰਲੇ ਕਰਕੇ ਕੰਮ ਮੰਗਦੀਆਂ, ਫਿਰ ਮੌਕਾ ਪਾ ਕੇ ਘਰ ਦਾ ਸਾਰਾ ਸਾਮਾਨ ਲੈ ਕੇ ਚਲੀਆਂ ਜਾਂਦੀਆਂ। ਅਸੀਂ ਕਿੱਥੇ ਤੇਰੇ ਪਿੱਛੇ-ਪਿੱਛੇ ਭੱਜਦੇ ਫਿਰਾਂਗੇ? ਜੇਕਰ ਕਿਸੇ ਦੀ ਸਿਫਾਰਸ਼ ਲੈ ਕੇ ਆਈ ਹੈ ਤਾਂ ਫਿਰ ਸੋਚਾਂਗੇ। ਇਸੇ ਤਰ੍ਹਾਂ ਦਾ ਜਵਾਬ ਉਸਨੂੰ ਪਤਾ ਨਹੀਂ ਕਿੰਨੇ ਘਰਾਂ 'ਚੋਂ ਮਿਲ ਚੁੱਕੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿੰਨਤਾਂ ਤਰਲੇ ਕੱਢਦੇ ਉਸਦੀ ਜ਼ਬਾਨ ਸੁੱਕ ਗਈ ਸੀ, ਪਰ ਕੋਈ ਸਵਾਰਥ ਤੋਂ ਬਿਨਾਂ ਕੰਮ ਦੇਣ ਨੂੰ ਤਿਆਰ ਨਹੀਂ ਸੀ। ਕਿੰਨਿਆਂ ਨੂੰ ਉਸਨੇ ਇਹ ਵੀ ਕਿਹਾ, ਆਂਟੀ ਜੀ, ਦੋ-ਚਾਰ ਦਿਨ ਰੱਖ ਕੇ ਤਾਂ ਵੇਖ ਲਵੋ, ਕੰਮ ਪਸੰਦ ਨਾ ਆਵੇ ਤਾਂ ਬਿਨਾਂ ਪੈਸੇ ਦਿੱਤੇ ਕੰਮ ਤੋਂ ਕੱਢ ਦੇਣਾ। ਪਰ ਆਂਟੀ ਜੀ, ਇੱਕ ਮੌਕਾ ਦੇ ਕੇ ਤਾਂ ਦੇਖੋ। ਸਾਨੂੰ ਇਹੋ ਜਿਹੀ ਕੰਮ ਵਾਲੀ ਦੀ ਲੋੜ ਨਹੀਂ ਹੈ। ਦੋ-ਚਾਰ ਦਿਨ ਦਾ ਮੌਕਾ ਦੇ ਦਿੱਤਾ ਤਾਂ ਤੂੰ ਸਾਡੇ ਘਰ ਨੂੰ ਸਾਫ਼ ਕਰਨ ਦਾ ਮੌਕਾ ਲੱਭ ਲਵੇਂਗੀ। ਨਾ ਬਾਬਾ ਨਾ, ਤੂੰ ਕਿਤੇ ਹੋਰ ਜਾ ਕੇ ਕੰਮ ਲੱਭ। ਅੱਜ ਦਾ ਦਿਨ ਹੋਰ ਕੰਮ ਮੰਗ ਕੇ ਦੇਖਦੀ ਆਂ। ਜੇਕਰ ਕੰਮ ਨਾ ਮਿਲਿਆ, ਕੱਲ੍ਹ ਨੂੰ ਕਿਸੇ ਠੇਕੇਦਾਰ ਕੋਲ ਜਾ ਕੇ ਮਜ਼ਦੂਰੀ ਦਾ ਕੰਮ ਕਰ ਲਵਾਂਗੀ। ਆਖ਼ਿਰ ਢਿੱਡ ਤਾਂ ਭਰਨਾ ਹੀ ਪੈਣਾ। ਮਨ ਵਿੱਚ ਇਸੇ ਤਰ੍ਹਾਂ ਸੋਚ ਕੇ ਉਹ ਕੁਝ ਅੱਗੇ ਜਾ ਕੇ ਬੈਠ ਗਈ। ਉਸੇ ਤਰ੍ਹਾਂ ਆਂਟੀ ਜੀ, ਆਂਟੀ ਜੀ ਦੀ ਰੱਟ ਲਾਉਣ ਲੱਗੀ। ਅੰਦਰੋਂ ਇੱਕ ਅੱਧਖੜ ਉਮਰ ਦੀ ਔਰਤ ਬਾਹਰ ਆਈ। ਕੰਮ ਲੱਭਣ ਦੀ ਮੁਹਿੰਮ ਵਿੱਚ ਉਹ ਪਹਿਲੀ ਔਰਤ ਸੀ, ਜਿਸਨੇ ਬਿਨਾਂ ਝਿੜਕੇ ਉਸਨੂੰ ਅੰਦਰ ਬੁਲਾ ਕੇ ਬਿਠਾਉਂਦੇ ਹੋਏ ਆਰਾਮ ਨਾਲ ਗੱਲ ਕੀਤੀ ਸੀ। ਤੂੰ ਕਿੱਥੋਂ ਆਈ ਏਂ ਤੇ ਕਿੱਥੇ ਰਹਿੰਦੀ ਏਂ? ਕਿਹੜੇ ਘਰ ਦਾ ਕੰਮ ਛੱਡਿਆ ਤੇ ਕੀ-ਕੀ ਕੰਮ ਆਉਂਦਾ? ਕਿੰਨੇ ਪੈਸੇ ਲਵੇਂਗੀ ਤੇ ਘਰ ਵਿੱਚ ਕੌਣ-ਕੌਣ ਹੈ? ਵਿਆਹ ਹੋਇਆ ਜਾਂ ਨਹੀਂ? ਇੰਨੇ ਸਾਰੇ ਸਵਾਲਾਂ ਦੀ ਝੜੀ ਲਾ ਦਿੱਤੀ ਉਸਨੇ ਇੱਕੋ ਸਾਹੇ। ਗੱਲਾਂ ਵਿੱਚ ਮਠਿਆਸ ਲਿਆ ਕੇ ਉਸਨੇ ਬੜੀ ਧੀਰਜ ਨਾਲ ਉੱਤਰ ਦਿੰਦੇ ਹੋਏ ਕਿਹਾ, ਆਂਟੀ ਜੀ, ਮੈਂ ਬਾਹਰੋਂ ਆਈ ਆਂ। ਮੇਰਾ ਇੱਥੇ ਕੋਈ ਨਹੀਂ। ਮੈਨੂੰ ਘਰ ਦਾ ਸਾਰਾ ਕੰਮ ਆਉਂਦਾ। ਮੈਂ ਚੌਵੀ ਘੰਟੇ ਤੁਹਾਡੇ ਘਰ ਰਹਿਣ ਨੂੰ ਤਿਆਰ ਹਾਂ। ਮੇਰੇ ਤੋਂ ਕੰਮ ਕਰਵਾ ਕੇ ਦੇਖ ਲਵੋ, ਪਸੰਦ ਨਾ ਆਵੇ ਤਾਂ ਪੈਸੇ ਨਾ ਦੇਣਾ। ਚੌਵੀ ਘੰਟੇ ਇੱਥੇ ਰਹਾਂਗੀ। ਆਂਟੀ ਜੀ, ਖਾਣਾ ਤਾਂ ਫਿਰ ਤੁਹਾਨੂੰ ਦੇਣਾ ਹੀ ਪਵੇਗਾ।
ਉਸ ਘਰ ਵਾਲੀ ਔਰਤ 'ਤੇ ਪਤਾ ਨਹੀਂ ਉਸ ਦੀਆਂ ਕਿਹੜੀਆਂ ਗੱਲਾਂ ਦਾ ਅਸਰ ਹੋਇਆ ਕਿ ਉਸਨੇ ਘਰ ਵਾਲਿਆਂ ਤੋਂ ਬਿਨਾਂ ਪੁੱਛੇ ਉਸ ਨੂੰ ਕੰਮ 'ਤੇ ਰੱਖਣ ਲਈ ਹਾਂ ਕਰ ਦਿੱਤੀ। ਆਂਟੀ ਜੀ, ਮੈਂ ਅੱਜ ਤੋਂ ਹੀ ਕੰਮ ਸ਼ੁਰੂ ਕਰ ਦੇਵਾਂ? ਬੜੀ ਮਾਸੂਮੀਅਤ ਨਾਲ ਉਹ ਕਹਿਣ ਲੱਗੀ। ਹਾਂ ਹਾਂ, ਚੱਲ ਕੰਮ 'ਤੇ ਲੱਗ ਜਾ, ਜਸਵੰਤ ਕੌਰ ਨੇ ਕਿਹਾ। ਤੇਰਾ ਨਾਮ ਕੀ ਹੈ? ਤਾਂ ਅੱਗੋਂ ਬੋਲੀ, ਮੇਰਾ ਨਾਂ ਰੋਜ਼ੀ ਹੈ। ਇੰਨਾ ਕਿਹਾ, ਇੱਕ ਪਲ ਰੁਕੀ ਤੇ ਫਿਰ ਕਹਿਣ ਲੱਗੀ, ਆਂਟੀ ਜੀ, ਮੇਰਾ ਥੋੜ੍ਹਾ ਜਿਹਾ ਸਮਾਨ ਹੈ ਜੋ ਮੈਂ ਇੱਕ ਜਗ੍ਹਾ 'ਤੇ ਰੱਖਿਆ ਹੋਇਆ, ਜੇਕਰ ਤੁਹਾਡੀ ਇਜਾਜ਼ਤ ਹੋਵੇ ਤਾਂ ਮੈਂ ਜਾ ਕੇ ਚੱਕ ਕੇ ਲੈ ਆਵਾਂ? ਉਸਨੇ ਤਰਲਾ ਕੱਢਦੇ ਹੋਏ ਕਿਹਾ। ਕਿੰਨੀ ਦੇਰ ਵਿੱਚ ਵਾਪਸ ਆ ਜਾਵੇਂਗੀ? ਬੱਸ ਆਂਟੀ ਜੀ, ਮੈਂ ਗਈ ਤੇ ਆਈ। ਕੰਮ ਮਿਲਣ ਦੀ ਖੁਸ਼ੀ ਵਿੱਚ ਉਸਦੇ ਪੈਰ ਜ਼ਮੀਨ 'ਤੇ ਨਹੀਂ ਲੱਗ ਰਹੇ ਸੀ। ਉਸਨੇ ਆਪਣਾ ਸਮਾਨ ਇੱਕ ਧਰਮਸ਼ਾਲਾ ਵਿੱਚ ਰੱਖਿਆ ਹੋਇਆ ਸੀ, ਜਿਸ ਨੂੰ ਲੈ ਕੇ ਉਹ ਛੇਤੀ-ਛੇਤੀ ਵਾਪਿਸ ਆ ਗਈ। ਉਸ ਦੇ ਸਮਾਨ ਨੂੰ ਵੇਖਦੇ ਹੀ ਜਸਵੰਤ ਕੌਰ ਹੈਰਾਨ ਹੋ ਗਈ। ਬਈ, ਤੇਰੇ ਕੋਲ ਤਾਂ ਇਹ ਵੱਡੇ-ਵੱਡੇ ਥੈਲੇ ਹਨ, ਇਹ ਕਿਸ ਚੀਜ਼ ਦੇ ਆ? ਆਹ ਕੀ ਪੱਥਰ ਭਰਿਆ ਇਹਨਾਂ 'ਚ? ਨਹੀਂ ਆਂਟੀ ਜੀ, ਇਹ ਮੇਰੀ ਮਾਂ ਦੀਆਂ ਨਿਸ਼ਾਨੀਆਂ ਐ। ਮੈਂ ਇਹਨਾਂ ਨੂੰ ਸੰਭਾਲ ਕੇ ਰੱਖਦੀ ਆਂ। ਤੁਸੀਂ ਬੱਸ ਕੋਈ ਜਗ੍ਹਾ ਦੱਸ ਦਿਓ, ਮੈਂ ਇਹਨਾਂ ਨੂੰ ਉੱਥੇ ਰੱਖ ਦੇਵਾਂਗੀ। ਬਈ ਇਸ ਤਰ੍ਹਾਂ ਕਰ, ਹਜੇ ਤੂੰ ਥੈਲੇ ਇੱਥੇ ਹੀ ਰੱਖ ਦੇ ਤੇ ਛੇਤੀ ਬਰਤਨ ਸਾਫ਼ ਕਰ ਦੇ, ਸਬਜ਼ੀ ਬਣਾ ਦੇ। ਥੋੜ੍ਹੀ ਦੇਰ ਬਾਅਦ ਸਾਰੇ ਆਉਂਦੇ ਹੀ ਹੋਣਗੇ। ਠੀਕ ਹੈ, ਹਾਂਜੀ ਕਹਿ ਕੇ ਉਸਨੇ ਫਟਾਫਟ ਸਾਰੇ ਬਰਤਨ ਧੋ ਕੇ ਝਾੜੂ ਪੋਚਾ ਕੀਤਾ ਤੇ ਖਾਣਾ ਬਣਾਉਣ ਦੀ ਤਿਆਰੀ ਵਿੱਚ ਲੱਗ ਗਈ। ਪਰ ਜਸਵੰਤ ਕੌਰ ਨੇ ਇੱਕ ਪਲ ਵੀ ਉਸ ਦਾ ਪਿੱਛਾ ਨਾ ਛੱਡਿਆ। ਛੱਡਦੀ ਵੀ ਕਿਵੇਂ, ਨਵੀਂ-ਨਵੀਂ ਕੰਮ ਵਾਲੀ ਰੱਖੀ ਆ, ਕਿਸੇ 'ਤੇ ਵਿਸ਼ਵਾਸ ਕਰਕੇ ਪੂਰਾ ਘਰ ਉਸ 'ਤੇ ਛੱਡ ਦਿੰਦੀ ਭਲਾ? ਉਹ ਕੰਮ ਕਿੰਨਾ ਚੰਗਾ ਕਿਉਂ ਨਾ ਕਰ ਰਹੀ ਹੋਵੇ। ਉਸ ਦੇ ਕੰਮ ਤੋਂ ਜਸਵੰਤ ਕੌਰ ਬਹੁਤ ਖੁਸ਼ ਸੀ। ਉਸ ਦੀਆਂ ਦੋਨੋਂ ਧੀਆਂ ਤੇ ਪਤੀ ਨੇ ਆਉਂਦਿਆਂ ਹੀ ਪੁੱਛਿਆ, ਕੀ ਗੱਲ, ਅੱਜ ਤਾਂ ਘਰ ਬੜਾ ਚਮਕ ਰਿਹਾ? ਜਸਵੰਤ ਕੌਰ ਕਹਿਣ ਲੱਗੀ, ਬਈ ਚਮਕੂਗਾ ਕਿਵੇਂ ਨਹੀਂ, ਨਵੀਂ ਕੰਮ ਵਾਲੀ ਰੋਜ਼ੀ ਜੋ ਰੱਖ ਲਈ ਹੈ। ਇਹ ਕਹਿੰਦੇ ਉਸ ਦੀਆਂ ਅੱਖਾਂ ਵਿੱਚ ਚਮਕ ਸਾਫ਼ ਦਿਖ ਰਹੀ ਸੀ। ਚੰਗੀ ਤਰ੍ਹਾਂ ਦੇਖ-ਭਾਲ ਕੇ ਰੱਖੀ ਆ ਜਾਂ ਵੈਸੇ ਹੀ ਕਿਤੋਂ ਰਾਹ ਚੱਲਦੇ ਨੂੰ ਫੜ ਕੇ ਲੈ ਆਈ? ਗੱਲ ਤਾਂ ਰਾਹ ਚੱਲਦੀ ਫੜਨ ਵਾਲੀ ਹੈ, ਪਰ ਕੰਮ ਤਾਂ ਦੇਖੋ ਕਿੰਨਾ ਸਾਫ਼-ਸੁਥਰਾ ਹੈ। ਹਜੇ ਤਾਂ ਜਦੋਂ ਉਸਦੇ ਹੱਥ ਦਾ ਖਾਣਾ ਖਾਓਗੇ ਤਾਂ ਉਂਗਲੀਆਂ ਚੱਟਦੇ ਹੀ ਰਹਿ ਜਾਓਗੇ, ਚੌਂਕਦੇ ਹੋਏ ਜਸਵੰਤ ਕੌਰ ਕਹਿਣ ਲੱਗੀ। ਸਭ ਖਾਣਾ ਖਾਂਦੇ ਹੋਏ ਖਾਣੇ ਦੀ ਤਾਰੀਫ਼ ਕਰਦੇ ਜਾ ਰਹੇ ਸੀ, ਪਰ ਨਾਲ-ਨਾਲ ਆਂਟੀ ਜੀ ਨੂੰ ਚੁਕੰਨਾ ਵੀ ਕਰ ਰਹੇ ਸੀ, ਪੂਰੀ ਨਜ਼ਰ ਰੱਖਿਓ, ਫਿਰ ਵੀ ਨੌਕਰ ਤਾਂ ਨੌਕਰ ਹੁੰਦਾ। ਇਸੇ ਤਰ੍ਹਾਂ ਇਹ ਘਰ ਵਾਲਿਆਂ ਦਾ ਵਿਸ਼ਵਾਸ ਜਿੱਤ ਲੈਂਦੇ ਆ, ਫੇਰ ਸਭ ਕੁਝ ਲੈ ਕੇ ਰਫੂ-ਚੱਕਰ ਹੋ ਜਾਂਦੇ ਐ। ਇਹ ਸਭ ਸੁਣ ਕੇ ਰੋਜ਼ੀ ਮਨ ਹੀ ਮਨ ਕਹਿ ਰਹੀ ਸੀ, ਤੁਸੀਂ ਸਾਰੇ ਬੇਫ਼ਿਕਰ ਹੋ ਜਾਓ, ਮੈਂ ਕਿਤੇ ਵੀ ਰਫੂ-ਚੱਕਰ ਨਹੀਂ ਹੋਣ ਵਾਲੀ। ਬੜੀ ਮੁਸ਼ਕਲ ਨਾਲ ਤਾਂ ਮੈਨੂੰ ਕੰਮ ਮਿਲਿਆ। ਇਹ ਘਰ ਛੱਡ ਕੇ ਮੈਂ ਕਿਤੇ ਨਹੀਂ ਜਾਵਾਂਗੀ। ਖਾਣਾ ਵਗੈਰਾ ਨਿਬੇੜਨ ਤੋਂ ਬਾਅਦ ਉਸਨੇ ਆਂਟੀ ਜੀ ਨੂੰ ਯਾਦ ਕਰਵਾਉਂਦੇ ਹੋਏ ਕਿਹਾ, ਆਂਟੀ ਜੀ, ਮੇਰੇ ਲਈ ਕਿਹੜੀ ਜਗ੍ਹਾ ਸੋਚੀ ਹੈ? ਹਾਂ ਹਾਂ, ਚੰਗਾ ਹੋ ਗਿਆ ਤੂੰ ਯਾਦ ਕਰਵਾ ਦਿੱਤਾ। ਪਿੱਛੇ ਸਟੋਰ ਰੂਮ ਹੈ, ਉਸਨੂੰ ਠੀਕ ਕਰ ਲੈ। ਉੱਥੇ ਇੱਕ ਮੰਜਾ ਪਿਆ ਤੇ ਪੱਖਾ ਵੀ ਲੱਗਾ। ਕਾਫ਼ੀ ਸਮਾਂ ਪਹਿਲਾਂ ਇੱਕ ਨੌਕਰ ਰੱਖਿਆ ਸੀ, ਉਦੋਂ ਤੋਂ ਪੱਖਾ ਲੱਗਿਆ ਹੋਇਆ। ਚਲੋ ਪੱਖਾ ਹੁਣ ਤੇਰੇ ਕੰਮ ਆ ਜਾਵੇਗਾ। ਉਸਨੇ ਜਾ ਕੇ ਵੇਖਿਆ ਤਾਂ ਸਟੋਰ ਰੂਮ ਕੀ ਸੀ, ਬੱਸ ਕਬਾੜਖਾਨਾ ਹੀ ਸੀ। ਪਰ ਉਸ ਸਮੇਂ ਉਸਨੂੰ ਕਿਸੇ ਮਹਿਲ ਤੋਂ ਘੱਟ ਨਹੀਂ ਲੱਗ ਰਿਹਾ ਸੀ। ਉਸਨੇ ਖਿੱਲਰੇ ਸਮਾਨ ਨੂੰ ਇੱਕ ਪਾਸੇ ਕਰਕੇ ਕਮਰਾ ਬਿਲਕੁਲ ਸੈੱਟ ਕਰ ਲਿਆ ਤੇ ਮੰਜੇ 'ਤੇ ਪੈਂਦਿਆਂ ਹੀ ਸੁੱਖ ਦਾ ਸਾਹ ਲਿਆ। ਪੂਰਾ ਦਿਨ ਕੰਮ ਵਿੱਚ ਲੱਗੇ ਰਹਿਣ ਕਰਕੇ ਮੰਜੇ 'ਤੇ ਪੈਂਦੇ ਉਸਨੂੰ ਨੀਂਦ ਆ ਗਈ। ਰਾਤ ਨੂੰ ਅਚਾਨਕ ਹੀ ਨੀਂਦ ਖੁੱਲ੍ਹੀ ਤਾਂ ਉਸਨੂੰ ਇੱਕ ਇਕਾਂਤ ਕੋਠੜੀ ਵਿੱਚ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ। ਪਰ ਕੀ ਕਰ ਸਕਦੀ ਸੀ? ਸ਼ਾਇਦ ਉਸਦਾ ਭਵਿੱਖ ਇਸ ਕੋਠੜੀ ਵਿੱਚ ਲਿਖਿਆ ਸੀ। ਅੱਖਾਂ ਬੰਦ ਕੀਤੀਆਂ ਤਾਂ ਉਸਦੀਆਂ ਯਾਦਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਅੱਜ ਦੀ ਰੋਜ਼ੀ ਕੱਲ੍ਹ ਦੀ doctor Deepika C. M S, P H D. Rajasthan ਦੇ ਜੈਪੁਰ ਦੇ ਕਿੰਨੇ ਵੱਡੇ ਸ਼ਹਿਰ ਵਿੱਚ ਉਸਦਾ ਜਨਮ ਹੋਇਆ ਸੀ। ਮਾਂ-ਪਿਓ ਨੇ ਉਸਨੂੰ ਕਿੰਨੇ ਲਾਡਾਂ ਤੇ ਪਿਆਰ ਨਾਲ ਪਾਲਿਆ ਸੀ। ਬਾਰ੍ਹਵੀਂ ਤੱਕ ਜੈਪੁਰ ਵਿੱਚ ਪੜ੍ਹਨ ਤੋਂ ਬਾਅਦ ਉਸਦੀ ਜਿੱਦ 'ਤੇ ਬਾਪੂ ਨੇ ਉਸਨੂੰ ਦਿੱਲੀ ਯੂਨੀਵਰਸਿਟੀ ਵਿੱਚ ਪੜ੍ਹਨ ਲਈ ਭੇਜ ਦਿੱਤਾ ਸੀ। ਹੁਸ਼ਿਆਰ ਵਿਦਿਆਰਥੀ ਹੋਣ ਕਾਰਨ ਉਸਨੂੰ ਛੇਤੀ ਹੋਸਟਲ ਵਿੱਚ ਰਹਿਣ ਦੀ ਸੁਵਿਧਾ ਮਿਲ ਗਈ ਸੀ। ਦੀਪਿਕਾ ਨੇ ਬੀ ਐੱਸ ਸੀ ਬਹੁਤ ਚੰਗੇ ਨੰਬਰਾਂ ਨਾਲ ਪਾਸ ਕੀਤੀ। ਫਿਰ ਉੱਥੇ ਹੀ ਉਹਨੇ ਐਮ ਐੱਸ ਸੀ ਵੀ ਕਰ ਲਈ। ਪੜ੍ਹਾਈ ਤੋਂ ਇਲਾਵਾ ਉਹ ਦੂਜੀਆਂ ਗਤੀਵਿਧੀਆਂ ਵਿੱਚ ਭਾਗ ਲੈਂਦੀ ਸੀ। ਭਾਸ਼ਣ ਦੇ ਵਾਦ-ਵਿਵਾਦ ਲਈ ਜਦੋਂ ਸਟੇਜ 'ਤੇ ਜਾਂਦੀ ਤਾਂ ਸੁਣਨ ਵਾਲਿਆਂ ਦੇ ਦਿਲੋ-ਦਿਮਾਗ 'ਤੇ ਆਪਣੀ ਛਾਪ ਛੱਡ ਦਿੰਦੀ ਸੀ। ਉਸਦੀ ਐਕਟਿੰਗ ਦਾ ਕੋਈ ਜਵਾਬ ਨਹੀਂ ਸੀ। ਯੂਨੀਵਰਸਿਟੀ ਵਿੱਚ ਹੋਣ ਵਾਲੀ ਨਾਟਕ ਪ੍ਰਤੀਯੋਗਤਾ ਵਿੱਚ ਉਸਨੇ ਕਈ ਵਾਰ ਪਹਿਲਾ ਸਥਾਨ ਹਾਸਲ ਕੀਤਾ ਸੀ। ਬਾਅਦ ਵਿੱਚ ਦਿੱਲੀ ਯੂਨੀਵਰਸਿਟੀ ਤੋਂ ਹੀ ਦੀਪਿਕਾ ਨੇ ਐੱਮ ਫਿਲ ਤੇ ਪੀ ਐੱਚ ਡੀ ਕਰ ਲਈ। ਪੀ ਐੱਚ ਡੀ ਪੂਰੀ ਕਰਨ ਤੋਂ ਬਾਅਦ ਉਸਨੇ ਮੁੰਬਈ ਯੂਨੀਵਰਸਿਟੀ ਵਿੱਚ ਲੈਕਚਰਾਰ ਦੇ ਤੌਰ 'ਤੇ ਅਰਜ਼ੀ ਦੇ ਦਿੱਤੀ ਸੀ। ਉਹ ਇੰਤਜ਼ਾਰ ਕਰ ਰਹੀ ਸੀ ਨੌਕਰੀ ਦੇ ਪੱਤਰ ਲਈ। ਆਵੇ। ਫਿਰ ਇੱਕ ਦਿਨ ਅਚਾਨਕ ਘਟੀ ਘਟਨਾ ਨੇ ਉਸਨੂੰ ਆਸਮਾਨ ਤੋਂ ਜ਼ਮੀਨ 'ਤੇ ਸੁੱਟ ਦਿੱਤਾ। ਇੱਕ ਰਾਤ ਘਰ ਵਿੱਚ ਸਾਰੇ ਸੁੱਤੇ ਹੋਏ ਸੀ। ਅਚਾਨਕ ਕੁਝ ਅਣਜਾਣ ਲੋਕਾਂ ਨੇ ਹਮਲਾ ਬੋਲ ਦਿੱਤਾ। ਉਸ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਨੇ ਉਸ ਦੇ ਮਾਂ-ਪਿਓ ਨੂੰ ਗੋਲੀਆਂ ਨਾਲ ਭੁੰਨ ਦਿੱਤਾ। ਭਰਾ ਨੇ ਵਿਰੋਧ ਕੀਤਾ ਤਾਂ ਉਸ ਨੂੰ ਵੀ ਗੋਲੀ ਮਾਰ ਦਿੱਤੀ। ਉਹ ਇੰਨਾ ਡਰ ਗਈ ਸੀ ਕਿ ਆਪਣੀ ਜਾਨ ਬਚਾਉਣ ਲਈ ਬੈੱਡ ਦੇ ਹੇਠਾਂ ਲੁਕ ਗਈ। ਆਪਣੇ ਸਾਹਮਣੇ ਆਪਣੀ ਦੁਨੀਆ ਨੂੰ ਬਰਬਾਦ ਹੁੰਦੇ ਦੇਖਦੀ ਰਹੀ। ਬੇਵੱਸ, ਲਾਚਾਰ ਸੀ, ਪਰ ਕੁਝ ਬੋਲ ਨਾ ਸਕੀ। ਉਹ ਲੋਕ ਜਿਹੜੇ ਸੀ, ਉਹ ਉਸ ਦੇ ਬਾਪੂ ਤੋਂ ਕੋਈ ਬਦਲਾ ਲੈਣ ਆਏ ਸੀ। ਬਾਪੂ ਦੀ ਖ਼ਾਨਦਾਨੀ ਲੜਾਈ ਚੱਲ ਰਹੀ ਸੀ। ਕਿੰਨੇ ਖੂਨ ਹੋ ਚੁੱਕੇ ਸੀ ਇਸ ਲੜਾਈ ਦੇ ਵਿੱਚ। ਛੇ ਜਣਿਆਂ ਦੇ ਸਾਹਮਣੇ ਉਹ ਇਕੱਲੀ ਕਰ ਵੀ ਕੀ ਸਕਦੀ ਸੀ? ਬੈੱਡ ਦੇ ਹੇਠਾਂ ਲੁਕੀ ਹੋਈ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਰਹੀ ਸੀ। ਬਾਪੂ ਨੇ ਕਦੇ-ਕਦਾਈਂ ਸੁਣਾਈਆਂ ਵੀ ਸੀ ਇਹ ਸਾਰੀਆਂ ਗੱਲਾਂ, ਇਸ ਕਰਕੇ ਉਸਨੂੰ ਕੁਝ ਅਹਿਸਾਸ ਹੋ ਗਿਆ ਸੀ। ਇਹ ਲੋਕ ਕੌਣ ਹੋ ਸਕਦੇ ਹਨ? ਉਸ ਦੇ ਦਿਮਾਗ ਵਿੱਚ ਬਾਪੂ ਦੀਆਂ ਕਹੀਆਂ ਗੱਲਾਂ ਯਾਦ ਆ ਰਹੀਆਂ ਸੀ। ਡਰ ਨਾਲ ਉਸਨੇ ਆਪਣੇ ਆਪ ਨੂੰ ਇਕੱਠਾ ਜਿਹਾ ਕਰ ਲਿਆ ਤਾਂ ਉਹਨਾਂ ਅਜਨਬੀ ਲੋਕਾਂ ਵਿੱਚੋਂ ਇੱਕ ਦੀ ਨਜ਼ਰ ਉਸ 'ਤੇ ਪੈ ਗਈ। ਉਸਨੇ ਫਿਰ ਫੜ ਕੇ ਉਸਨੂੰ ਬੈੱਡ ਦੇ ਹੇਠੋਂ ਖਿੱਚ ਲਿਆ ਤੇ ਚਾਕੂ ਨਾਲ ਉਸ 'ਤੇ ਵਾਰ ਕਰਨ ਹੀ ਲੱਗਾ ਸੀ ਕਿ ਉਸਦੇ ਇੱਕ ਸਾਥੀ ਨੇ ਉਸਦਾ ਹੱਥ ਫੜ ਕੇ ਮਾਰਨ ਤੋਂ ਰੋਕ ਦਿੱਤਾ। "ਓਏ, ਕੁੜੀ ਹੈ, ਇਸਨੂੰ ਆਪਾਂ ਕੁਝ ਨਹੀਂ ਕਹਿਣਾ। ਇਹ ਤਾਂ ਤੂੰ ਵੇਖ ਹੀ ਲਿਆ ਇਸ ਘਰ ਦਾ ਸਾਰਾ ਕੀਮਤੀ ਸਮਾਨ ਜੋ ਅਸੀਂ ਲੈ ਕੇ ਜਾ ਰਹੇ ਹਾਂ। ਅਸੀਂ ਚਾਹੁੰਦੇ ਤਾਂ ਤੈਨੂੰ ਵੀ ਮਾਰ ਸਕਦੇ ਹਾਂ, ਪਰ ਤੇਰੇ ਬਾਪੂ ਤੋਂ ਬਦਲਾ ਲੈਣ ਲਈ ਤੈਨੂੰ ਜਿਉਂਦੀ ਛੱਡ ਰਹੇ ਹਾਂ, ਤਾਂ ਕਿ ਤੂੰ ਦਰ-ਦਰ ਭਟਕ ਕੇ ਭੀਖ ਮੰਗੇ, ਆਪਣੇ ਬਾਪੂ ਦੇ ਕੀਤੇ 'ਤੇ ਹੰਝੂ ਬਹਾਵੇਂ। ਸਾਡੇ ਕੋਲ ਸਮਾਂ ਬਹੁਤ ਘੱਟ ਹੈ, ਅਸੀਂ ਜਾ ਰਹੇ ਹਾਂ, ਪਰ ਕੱਲ੍ਹ ਇਸ ਮਕਾਨ ਵਿੱਚ ਤੇਰਾ ਚਿਹਰਾ ਦੇਖਣ ਨੂੰ ਨਾ ਮਿਲੇ। ਜੇਕਰ ਦਿਸਿਆ ਤਾਂ ਤੈਨੂੰ ਵੀ ਤੇਰੇ ਬਾਪੂ ਕੋਲ ਭੇਜ ਦੇਵਾਂਗੇ।" ਇੰਨਾ ਆਖ ਕੇ ਉਹ ਸਾਰੇ ਹਨੇਰੇ ਵਿੱਚ ਗੁੰਮ ਹੋ ਗਏ। ਹੁਣ ਸਭ ਕੁਝ ਸ਼ਾਂਤ ਸੀ। ਕਮਰੇ ਵਿੱਚ ਉਸ ਦੇ ਸਾਹਮਣੇ ਖੂਨ ਨਾਲ ਲੱਥ-ਪੱਥ ਉਸ ਦੇ ਪਰਿਵਾਰ ਦੀਆਂ ਲਾਸ਼ਾਂ ਪਈਆਂ ਸੀ। ਉਹ ਚਾਹ ਕੇ ਵੀ ਨਹੀਂ ਰੋ ਸਕੀ। ਘੜੀ 'ਤੇ ਸਮਾਂ ਵੇਖਿਆ ਤਾਂ ਰਾਤ ਦੇ ਦੋ ਵੱਜ ਚੁੱਕੇ ਸੀ। ਦੀਪਿਕਾ ਦਾ ਦਿਮਾਗ ਤੇਜ਼ੀ ਨਾਲ ਚੱਲ ਰਿਹਾ ਸੀ। ਉਸ ਦੇ ਰੁਕਣ ਦਾ ਮਤਲਬ ਹੈ ਪੁਲਿਸ ਦੇ ਸਵਾਲਾਂ ਦਾ ਸਾਹਮਣਾ ਕਰਨਾ। ਅਦਾਲਤ ਵਿੱਚ ਜਾ ਕੇ ਆਪਣੇ ਪਰਿਵਾਰ ਦੇ ਕਾਤਲਾਂ ਨੂੰ ਸਜ਼ਾ ਦਿਵਾ ਸਕੇਗੀ? ਇਸ ਲਈ ਉਸਨੂੰ ਸ਼ੰਕਾ ਸੀ, ਕਿਉਂਕਿ ਭ੍ਰਿਸ਼ਟ ਪੁਲਿਸ ਜਦੋਂ ਤੱਕ ਕਾਤਲਾਂ ਨੂੰ ਫੜੇਗੀ, ਉਦੋਂ ਤੱਕ ਉਹ ਉਸਨੂੰ ਮਾਰ ਹੀ ਦੇਣਗੇ। ਉਸਨੇ ਆਪਣੇ ਸਾਰੇ ਸਰਟੀਫਿਕੇਟ ਤੇ ਆਪਣੀਆਂ ਕਿਤਾਬਾਂ, ਦੋ-ਚਾਰ ਕੱਪੜੇ ਥੈਲੇ ਵਿੱਚ ਪਾ ਕੇ ਘਰੋਂ ਨਿਕਲਣ ਦਾ ਮਨ ਬਣਾ ਲਿਆ। ਪਾਪਾ ਤੇ ਮੰਮੀ ਨੇ ਉਸਨੂੰ ਜੇਬ ਖਰਚ ਲਈ ਜੋ ਪੈਸੇ ਦਿੱਤੇ ਸੀ, ਉਸਨੇ ਕਿਤਾਬਾਂ ਵਿੱਚ ਰੱਖ ਲਏ ਸੀ। ਉਹਨਾਂ ਪੈਸਿਆਂ ਦਾ ਧਿਆਨ ਆਇਆ ਤਾਂ ਉਹ ਕੁਝ ਸੰਤੁਸ਼ਟ ਹੋ ਗਈ। ਕਿਸੇ ਦੀ ਹੱਸਦੀ-ਖੇਡਦੀ ਦੁਨੀਆ ਇਸ ਤਰ੍ਹਾਂ ਉੱਜੜ ਸਕਦੀ ਹੈ?
ਇਸ ਦੀ ਤਾਂ ਉਸ ਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ। ਫਿਰ ਵੀ ਤੁਰਨ ਤੋਂ ਪਹਿਲਾਂ ਪਲਟ ਕੇ ਬਾਪੂ ਤੇ ਆਪਣੀ ਮਾਂ ਤੇ ਭਰਾ ਦੇ ਬੇਜਾਨ ਸਰੀਰ ਨੂੰ ਦੇਖਿਆ। ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸ ਨੂੰ ਪਛਤਾਵਾ ਸੀ ਕਿ ਉਹ ਉਹਨਾਂ ਦੀਆਂ ਅੰਤਿਮ ਰਸਮਾਂ ਵੀ ਨਹੀਂ ਕਰ ਸਕਦੀ। ਦੂਜਾ ਵਿਚਾਰ ਉਸ ਦੇ ਮਨ ਵਿੱਚ ਆਇਆ, ਲੋਕ ਉਸ ਬਾਰੇ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਕਰਨਗੇ, ਉਸ ਦੇ ਚਰਿੱਤਰ ਬਾਰੇ ਵੀ ਗਲਤ ਅੰਦਾਜ਼ੇ ਲਗਾਉਣਗੇ। ਫਿਰ ਬਾਪੂ ਦੀਆਂ ਕਹੀਆਂ ਹਥਿਆਰਾਂ ਬਾਰੇ ਕਈ ਗੱਲਾਂ ਯਾਦ ਆਈਆਂ। ਉਹ ਇਹਨਾਂ ਸਾਰੇ ਵਿਚਾਰਾਂ ਨੂੰ ਝਟਕਦੀ ਤੇਜ਼ੀ ਨਾਲ ਚੱਲ ਪਈ। ਚੁਰਾਹੇ ਤੱਕ ਇੰਨੇ ਸਾਰੇ ਸਮਾਨ ਦੇ ਨਾਲ ਉਹ ਭੱਜੀ ਜਾ ਰਹੀ ਸੀ। ਉਸ ਵਿੱਚ ਪਤਾ ਨਹੀਂ ਕਿੱਥੋਂ ਇੰਨੀ ਤਾਕਤ ਆ ਗਈ ਸੀ। ਸ਼ਾਇਦ ਕਾਤਲਾਂ ਦਾ ਡਰ ਹੀ ਉਸ ਨੂੰ ਹਿੰਮਤ ਦੇ ਰਿਹਾ ਸੀ ਉੱਥੋਂ ਦੂਰ ਭੱਜਣ ਦੀ। ਦੀਪਿਕਾ ਨੇ ਸੋਚਿਆ, ਕਿਸੇ ਰਿਸ਼ਤੇਦਾਰ ਕੋਲ ਜਾਣ ਨਾਲੋਂ ਤਾਂ ਚੰਗਾ ਹੈ ਜਿੱਥੇ ਨੌਕਰੀ ਦੇ ਲਈ ਅਰਜ਼ੀ ਦਿੱਤੀ ਹੈ, ਉੱਥੇ ਹੀ ਚਲੀ ਜਾਂਦੀ ਆਂ। ਆਖ਼ਿਰ ਵਿਦਿਆਰਥੀ ਜੀਵਨ ਵਿੱਚ ਕੀਤੀ ਗਈ ਐਕਟਿੰਗ ਕਦੋਂ ਕੰਮ ਆਵੇਗੀ? ਕਿਸੇ ਦੇ ਘਰ ਨੌਕਰਾਣੀ ਬਣ ਕੇ ਟਾਈਮ ਪਾਸ ਕਰ ਲਵਾਂਗੀ। ਜਦੋਂ ਤੱਕ ਨੌਕਰੀ ਨਹੀਂ ਮਿਲੇਗੀ, ਕਿਸੇ ਧਰਮਸ਼ਾਲਾ ਵਿੱਚ ਰਹਿ ਲਵਾਂਗੀ। ਮੁੰਬਈ ਜਾਂਦੇ ਸਮੇਂ ਉਸ ਨੂੰ ਯਾਦ ਆਇਆ ਕਿ ਉਸ ਦੀ ਰੂਮਮੇਟ ਸਿਮਰਨ ਦੀ ਮਾਸੀ ਵੀ ਜੈਪੁਰ ਵਿੱਚ ਰਹਿੰਦੀ ਹੈ। ਇੱਕ ਵਾਰ ਸਿਮਰਨ ਨੂੰ ਮਿਲਣ ਵਾਸਤੇ ਉਸ ਦੀ ਮਾਸੀ ਹੋਸਟਲ ਆਈ ਸੀ ਤਾਂ ਉਸ ਨਾਲ ਦੀਪਿਕਾ ਦੀ ਚੰਗੀ ਜਾਣ-ਪਛਾਣ ਹੋ ਗਈ ਸੀ। ਉਸ ਨੇ ਪਲੈਨ ਬਣਾਇਆ ਕਿ ਧਰਮਸ਼ਾਲਾ ਵਿੱਚ ਸਮਾਨ ਰੱਖਣ ਤੋਂ ਬਾਅਦ ਉਹ ਸਿਮਰਨ ਦੀ ਮਾਸੀ ਕੋਲ ਜਾ ਕੇ ਗੱਲ ਕਰੇਗੀ, ਕਿਉਂਕਿ ਉਸ ਨੇ ਮੁੰਬਈ ਯੂਨੀਵਰਸਿਟੀ ਦੇ ਫਾਰਮ 'ਤੇ ਜੈਪੁਰ ਦਾ ਪਤਾ ਲਿਖਿਆ ਸੀ। ਉੱਥੋਂ ਦੇ ਪਤੇ 'ਤੇ ਹੀ ਇੰਟਰਵਿਊ ਲੈਟਰ ਜਾਵੇਗਾ। ਇਸ ਦੀ ਸੂਚਨਾ ਉਸ ਨੂੰ ਕਿਸ ਤਰ੍ਹਾਂ ਮਿਲੇਗੀ? ਟ੍ਰੇਨ ਤੋਂ ਉਤਰਨ ਤੋਂ ਬਾਅਦ ਦੀਪਿਕਾ ਸਟੇਸ਼ਨ ਦੇ ਬਾਹਰ ਆਈ। ਕੁਝ ਹੀ ਦੂਰੀ 'ਤੇ ਇੱਕ ਧਰਮਸ਼ਾਲਾ ਵਿੱਚ ਆਪਣੇ ਲਈ ਕਮਰਾ ਲੈ ਕੇ ਥੈਲੇ ਵਿੱਚੋਂ ਉਸ ਨੇ ਡਾਇਰੀ ਕੱਢੀ, ਜਿਹਦੇ ਵਿੱਚ ਸਿਮਰਨ ਦੀ ਮਾਸੀ ਦਾ ਪਤਾ ਉਸ ਨੇ ਲਿਖਿਆ ਹੋਇਆ ਸੀ। ਫਿਰ ਉਸ ਕਿਤਾਬ ਵਿੱਚੋਂ ਪੈਸੇ ਲੱਭੇ ਤੇ ਸਿਮਰਨ ਦੀ ਮਾਸੀ ਦੇ ਘਰ ਪਹੁੰਚ ਗਈ। ਮਾਸੀ ਦੇ ਸਾਹਮਣੇ ਆਪਣੀ ਅਸਲੀਅਤ ਕਿਵੇਂ ਦੱਸਦੀ? ਉਹ ਮੁੰਬਈ ਵਿੱਚ ਨੌਕਰੀ ਲੱਗੀ ਹੈ। ਪਰ ਪਰਮਾਨੈਂਟ ਐਡਰੈੱਸ ਵਾਲਾ ਚੱਕਰ ਹੈ। ਇਸ ਲਈ ਮੈਂ ਤੁਹਾਡੇ ਘਰ ਦਾ ਪਤਾ ਯੂਨੀਵਰਸਿਟੀ ਵਿੱਚ ਲਿਖ ਦਿੰਦੀ ਆਂ। ਉੱਥੇ ਵਾਪਸ ਆ ਕੇ ਕੰਮ ਦੀ ਤਲਾਸ਼ ਕਰਦੀ ਦੀਪਿਕਾ ਨੂੰ ਜਸਵੰਤ ਕੌਰ ਨੇ ਕੰਮ 'ਤੇ ਰੱਖ ਲਿਆ। ਵੈਸੇ ਦੀਪਿਕਾ ਮੁੰਬਈ ਵਿੱਚ ਕਿਤੇ ਪ੍ਰਾਈਵੇਟ ਕਾਲਜ ਵਿੱਚ ਕੋਸ਼ਿਸ਼ ਕਰਕੇ ਨੌਕਰੀ ਹਾਸਲ ਕਰ ਸਕਦੀ ਸੀ, ਪਰ ਇੱਕ ਤਾਂ ਪ੍ਰਾਈਵੇਟ ਕਾਲਜਾਂ ਵਿੱਚ ਤਨਖ਼ਾਹ ਘੱਟ, ਉੱਤੋਂ ਕਿਰਾਏ ਦਾ ਕਮਰਾ ਲੈ ਕੇ ਰਹਿਣਾ, ਖਾਣ-ਪੀਣ ਦਾ ਜੁਗਾੜ, ਬਿਜਲੀ-ਪਾਣੀ ਦਾ ਬਿੱਲ ਦੇਣਾ, ਇਹ ਸਭ ਥੋੜ੍ਹੀ ਜਿਹੀ ਤਨਖ਼ਾਹ ਵਿੱਚ ਸੰਭਵ ਨਹੀਂ ਸੀ। ਦੂਜਾ, ਉਹ ਅਜੇ ਇਸ ਘਟਨਾ ਦੇ ਕਾਰਨ ਇੰਨੀ ਡਰੀ ਹੋਈ ਸੀ, ਉਸਨੇ ਚੌਵੀ ਘੰਟਿਆਂ ਦੀ ਨੌਕਰਾਣੀ ਬਣ ਕੇ ਰਹਿਣਾ ਠੀਕ ਸਮਝਿਆ। ਇਸੇ ਤਰ੍ਹਾਂ ਦੀਪਿਕਾ ਰੋਜ਼ੀ ਬਣ ਗਈ। ਉਹ ਰੋਜ਼ ਸਵੇਰੇ ਉੱਠ ਕੇ ਕੰਮ ਕਰਨ ਵਿੱਚ ਲੱਗ ਜਾਂਦੀ। ਪੂਰਾ ਦਿਨ ਕੰਮ ਕਰਦੀ ਹੋਈ ਉਸਨੇ ਆਂਟੀ ਜੀ ਦੇ ਘਰ ਵਾਲਿਆਂ ਦਾ ਮਨ ਜਿੱਤ ਲਿਆ। ਰੋਜ਼ੀ ਦੇ ਲਈ ਚੰਗੀ ਗੱਲ ਇਹ ਸੀ ਕਿ ਉਹ ਸ਼ਾਮ ਦਾ ਖਾਣਾ ਛੇ ਵਜੇ ਤੱਕ ਖਾ ਲੈਂਦੇ ਸੀ। ਇਸ ਲਈ ਸਾਰਾ ਕੰਮ ਕਰਕੇ ਉਹ ਅੱਠ ਵਜੇ ਫਰੀ ਹੋ ਜਾਂਦੀ ਸੀ। ਕੰਮ ਨਿਬੇੜ ਕੇ ਉਹ ਆਪਣੇ ਛੋਟੇ ਜਿਹੇ ਕਮਰੇ ਵਿੱਚ ਪਹੁੰਚ ਜਾਂਦੀ। ਫਿਰ ਸਾਰੀ ਰਾਤ ਬੈਠ ਕੇ ਇੰਟਰਵਿਊ ਦੀ ਤਿਆਰੀ ਕਰਦੀ। ਵੈਸੇ ਵਿਦਿਆਰਥੀ ਜੀਵਨ ਵਿੱਚੋਂ ਉਹ ਬਹੁਤ ਮਿਹਨਤੀ ਰਹੀ ਸੀ, ਇਸ ਲਈ ਪਹਿਲਾਂ ਤੋਂ ਹੀ ਕਾਫ਼ੀ ਚੰਗੀ ਤਿਆਰੀ ਸੀ। ਪਰ ਫਿਰ ਵੀ ਮੁੰਬਈ ਯੂਨੀਵਰਸਿਟੀ ਦੇ ਲੈਕਚਰਰ ਦੇ ਤੌਰ 'ਤੇ ਨੌਕਰੀ ਹਾਸਲ ਕਰਨਾ, ਉਹ ਵੀ ਬਿਨਾਂ ਕਿਸੇ ਸਿਫ਼ਾਰਸ਼ ਤੋਂ, ਬਹੁਤ ਮੁਸ਼ਕਲ ਸੀ। ਉਹ ਤਾਂ ਕੇਵਲ ਆਪਣੀ ਯੋਗਤਾ ਦੇ ਦਮ 'ਤੇ ਇੰਟਰਵਿਊ ਵਿੱਚ ਪਾਸ ਹੋਣ ਦੀ ਤਿਆਰੀ ਕਰ ਰਹੀ ਸੀ। ਆਤਮ-ਵਿਸ਼ਵਾਸ ਤਾਂ ਉਸ ਵਿੱਚ ਪਹਿਲਾਂ ਹੀ ਕਾਫ਼ੀ ਸੀ। ਦਿੱਲੀ ਯੂਨੀਵਰਸਿਟੀ ਵਿੱਚ ਹੀ ਉਸਨੇ ਕਿੰਨੇ ਹੀ ਸੈਮੀਨਾਰ ਅਟੈਂਡ ਕੀਤੇ ਸੀ। ਹੁਣ ਤਾਂ ਉਹ ਵੈਸੇ ਸਾਰੇ ਕੋਰਸ ਰਿਵਾਈਜ਼ ਕਰ ਰਹੀ ਸੀ। ਜਸਵੰਤ ਕੌਰ ਦੇ ਘਰ ਛੇ ਦਿਨ ਉਸਦੇ ਬਹੁਤ ਚੰਗੇ ਗੁਜ਼ਰੇ। ਸੱਤਵੇਂ ਦਿਨ ਧੜਕਦੇ ਦਿਲ ਨਾਲ ਉਸਨੇ ਪੁੱਛਿਆ, "ਤੁਸੀਂ ਕੀ ਸੋਚਿਆ ਆਂਟੀ ਜੀ, ਮੈਨੂੰ ਕੰਮ 'ਤੇ ਰੱਖਣਾ ਜਾਂ ਨਹੀਂ?" ਜਸਵੰਤ ਕੌਰ ਦੇ ਘਰ ਦੇ ਸਾਰੇ ਮੈਂਬਰ ਉਹਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਸੀ। ਇਸ ਲਈ ਮਾਲਕ ਹੱਸਦੇ ਹੋਏ ਕਹਿਣ ਲੱਗੇ, "ਚੱਲ ਤੂੰ ਵੀ ਕੀ ਯਾਦ ਰੱਖੇਂਗੀ ਰੋਜ਼ੀ, ਤੇਰੀ ਨੌਕਰੀ ਇਸ ਘਰ ਵਿੱਚ ਪੱਕੀ। ਪਰ ਇੱਕ ਗੱਲ ਪੁੱਛਣੀ ਸੀ। ਤੂੰ ਪੂਰੀ ਰਾਤ ਲਾਈਟ ਕਿਉਂ ਜਗਾ ਕੇ ਰੱਖਦੀ ਹੈਂ?" "ਉਹ ਆਂਟੀ ਜੀ, ਹਨੇਰੇ ਵਿੱਚ ਮੈਨੂੰ ਡਰ ਲੱਗਦੈ, ਨੀਂਦ ਵੀ ਨਹੀਂ ਆਉਂਦੀ। ਬੱਸ ਇਸੇ ਲਈ ਪੂਰੀ ਰਾਤ ਲਾਈਟ ਜਗਾ ਕੇ ਰੱਖਦੀ ਆਂ।" ਬੜੇ ਭੋਲੇ-ਭਾਲੇਪਣ ਨਾਲ ਉਸਨੇ ਜਵਾਬ ਦਿੱਤਾ। ਕਦੇ-ਕਦੇ ਤਾਂ ਦੀਪਿਕਾ ਨੂੰ ਆਪਣੀ ਰੋਜ਼ੀ ਬਣਨ 'ਤੇ ਬੇਹੱਦ ਹੈਰਾਨੀ ਹੁੰਦੀ ਸੀ। ਕੋਈ ਉਸਨੂੰ ਪਹਿਚਾਣ ਵੀ ਨਹੀਂ ਸਕਿਆ ਸੀ, ਉਹ ਪੜ੍ਹੀ-ਲਿਖੀ ਵੀ ਹੋ ਸਕਦੀ ਹੈ। ਇੱਕ ਦਿਨ ਤਾਂ ਉਸਦੀ ਪੋਲ ਖੁੱਲ੍ਹ ਹੀ ਜਾਣੀ ਸੀ। ਪਰ ਛੇਤੀ ਉਹ ਸੰਭਲ ਗਈ। ਹੋਇਆ ਇਸ ਤਰ੍ਹਾਂ, ਜਸਵੰਤ ਕੌਰ ਦੀ ਛੋਟੀ ਕੁੜੀ ਜੋ ਬੀ ਐੱਸਸੀ ਕਰ ਰਹੀ ਸੀ, ਆਪਣੀ ਵੱਡੀ ਭੈਣ ਤੋਂ ਕਿਸੇ ਸਮੱਸਿਆ ਦਾ ਹੱਲ ਪੁੱਛ ਰਹੀ ਸੀ। ਫਿਰ ਰੋਜ਼ੀ ਦੇ ਮੂੰਹੋਂ ਉਸ ਦਾ ਹੱਲ ਨਿਕਲਣ ਹੀ ਵਾਲਾ ਸੀ, ਉਸਨੂੰ ਆਪਣੇ ਕੰਮ ਵਾਲੀ ਹੋਣ ਦਾ ਅਹਿਸਾਸ ਹੋਇਆ। ਹੁਣ ਤਾਂ ਮਾਲਕਣ ਉਸ ਤੋਂ ਇੰਨੀ ਜ਼ਿਆਦਾ ਖੁਸ਼ ਸੀ ਕਿ ਦੁਪਹਿਰ ਨੂੰ ਆਪ ਹੀ ਉਹ ਕਹਿ ਦਿੰਦੀ ਸੀ, "ਦੁਪਹਿਰੇ ਤੂੰ ਥੋੜ੍ਹਾ ਆਰਾਮ ਕਰ ਲਿਆ ਕਰ।" ਰੋਜ਼ੀ ਨੂੰ ਹੋਰ ਕੀ ਚਾਹੀਦਾ ਸੀ? ਉਹ ਵੀ ਹੁਣ ਦੁਪਹਿਰੇ ਦੋ ਘੰਟੇ ਆਪਣੀ ਪੜ੍ਹਾਈ ਕਰ ਲੈਂਦੀ ਸੀ। ਇੰਨਾ ਹੀ ਨਹੀਂ, ਉਸ ਕਮਰੇ ਵਿੱਚ ਇੱਕ ਹੋਰ ਸੁਵਿਧਾ ਮਿਲ ਗਈ ਸੀ। ਰੋਜ਼ ਦੇ ਪੁਰਾਣੇ ਅਖ਼ਬਾਰ ਜਸਵੰਤ ਕੌਰ ਨੇ ਉਸਨੂੰ ਆਪਣੇ ਕਮਰੇ ਵਿੱਚ ਹੀ ਰੱਖਣ ਨੂੰ ਕਹਿ ਦਿੱਤੇ ਸੀ। ਇਸ ਨਾਲ ਉਹ ਇੰਟਰਵਿਊ ਦੇ ਪੱਖ ਤੋਂ ਹਰ ਦਿਨ ਦੀਆਂ ਖਾਸ ਘਟਨਾਵਾਂ ਦੇ ਸੰਪਰਕ ਵਿੱਚ ਰਹਿਣ ਲੱਗੀ ਸੀ। ਜਸਵੰਤ ਕੌਰ ਦੇ ਘਰ ਦੇ ਕੰਮ।
ਕਰਦੇ ਹੋਏ ਰੋਜੀ ਨੂੰ ਹੁਣ ਤਿੰਨ ਮਹੀਨੇ ਹੋ ਗਏ ਸੀ। ਇੱਕ ਦਿਨ ਆਂਟੀ ਜੀ ਦੀ ਸਿਹਤ ਅਚਾਨਕ ਬਹੁਤ ਖਰਾਬ ਹੋ ਗਈ। ਲਗਭਗ ਬੈੱਡ ਰੈਸਟ 'ਤੇ ਸੀ। ਉਸ ਦਿਨ ਬਿਮਾਰ ਮਾਲਕਣ ਨੂੰ ਦਿਖਾਉਣ ਲਈ ਘਰ ਦੇ ਸਾਰੇ ਮੈਂਬਰ ਹਸਪਤਾਲ ਗਏ ਸੀ। ਉਦੋਂ ਹੀ ਟੈਲੀਫੋਨ ਦੀ ਘੰਟੀ ਵੱਜੀ। ਫੋਨ ਸਿਮਰਨ ਦੀ ਮਾਸੀ ਦਾ ਸੀ। "ਹੈਲੋ ਦੀਪਿਕਾ, ਤੇਰਾ ਲੈਟਰ ਆ ਗਿਆ। ਦਸ ਦਿਨਾਂ ਬਾਅਦ ਤੇਰਾ ਇੰਟਰਵਿਊ ਹੈ। ਜੇ ਕਹੇਂ ਤਾਂ ਇੰਟਰਵਿਊ ਲੈਟਰ ਉੱਧਰ ਹੀ ਭੇਜ ਦੇਵਾਂ?" ਮਾਸੀ ਨੂੰ ਉਸਨੇ ਟਾਲਦੇ ਹੋਏ ਦੀਪਿਕਾ ਨੇ ਕਿਹਾ, "ਨਹੀਂ ਮਾਸੀ ਜੀ, ਤੁਸੀਂ ਭੇਜਣ ਦਾ ਕਸ਼ਟ ਨਾ ਕਰੋ, ਮੈਂ ਖੁਦ ਹੀ ਆ ਕੇ ਲੈ ਲਵਾਂਗੀ।" ਇੰਟਰਵਿਊ ਤੋਂ ਦੋ ਦਿਨ ਪਹਿਲਾਂ ਰੋਜੀ ਨੇ ਮਾਲਕਣ ਨਾਲ ਗੱਲਬਾਤ ਕੀਤੀ, "ਆਂਟੀ ਜੀ, ਪਰਸੋਂ ਮੈਨੂੰ ਛੁੱਟੀ ਚਾਹੀਦੀ ਹੈ।" "ਕਿਉਂ?" ਜਸਵੰਤ ਕੌਰ ਨੇ ਪੁੱਛਿਆ। "ਆਂਟੀ ਜੀ, ਮੇਰੇ ਦੂਰ ਦੇ ਰਿਸ਼ਤੇਦਾਰ ਦੀ ਭੈਣ ਇੱਥੇ ਰਹਿੰਦੀ ਹੈ। ਜਦੋਂ ਤੋਂ ਆਈ ਹਾਂ, ਉਸਨੂੰ ਮਿਲੀ ਹੀ ਨਹੀਂ। ਪਰਸੋਂ ਉਹਦੀ ਕੁੜੀ ਦਾ ਜਨਮਦਿਨ ਹੈ। ਇੱਥੇ ਆਈ ਆਂ ਤਾਂ ਸੋਚਦੀ ਆਂ ਮਿਲ ਲਵਾਂ।" ਫਿਰ ਬੱਚਿਆਂ ਵਾਂਗ ਮਚਲਦੇ ਹੋਏ ਕਹਿਣ ਲੱਗੀ, "ਆਂਟੀ ਜੀ, ਉਸ ਦਿਨ ਤਾਂ ਤੁਹਾਨੂੰ ਛੁੱਟੀ ਦੇਣੀ ਹੀ ਪੈਣੀ ਹੈ।" ਫਿਰ ਉਸ ਦਿਨ ਉਹ ਇੱਕ ਥੈਲਾ ਲੈ ਕੇ ਘਰੋਂ ਚੱਲ ਪਈ। ਉਹ ਉੱਥੋਂ ਨਿਕਲ ਕੇ ਉਸੇ ਧਰਮਸ਼ਾਲਾ ਵਿੱਚ ਗਈ। ਉੱਥੇ ਕੁਝ ਦੇਰ ਰੁਕ ਕੇ ਰੋਜੀ ਤੋਂ ਦੀਪਿਕਾ ਬਣੀ। ਕਾਟਨ ਦੀ ਸਾੜ੍ਹੀ ਪਾ ਕੇ, ਜੂੜਾ ਕਰਕੇ, ਮੱਥੇ 'ਤੇ ਛੋਟੀ ਜਿਹੀ ਬਿੰਦੀ ਲਾ ਕੇ, ਹੱਥ ਵਿੱਚ ਫਾਈਲਾਂ ਤੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਵੇਖਿਆ, ਜਿਵੇਂ ਉਹ ਆਪਣੇ ਆਪ ਨੂੰ ਪਹਿਚਾਣ ਹੀ ਨਾ ਸਕੀ। ਵਾਹ ਦੀਪਿਕਾ, ਕੀ ਐਕਟਿੰਗ ਕੀਤੀ! ਸਿਮਰਨ ਦੀ ਮਾਸੀ ਕੋਲ ਜਾ ਕੇ ਇੰਟਰਵਿਊ ਲੈਟਰ ਲੈ ਕੇ ਯੂਨੀਵਰਸਿਟੀ ਪਹੁੰਚ ਗਈ। ਸਾਰੀ ਪ੍ਰਤੀਯੋਗਿਤਾ ਵਿੱਚੋਂ ਇੰਟਰਵਿਊ ਬੋਰਡ ਨੂੰ ਸਭ ਤੋਂ ਜ਼ਿਆਦਾ ਦੀਪਿਕਾ ਨੇ ਪ੍ਰਭਾਵਿਤ ਕੀਤਾ ਸੀ। ਵਾਪਿਸ ਆਉਂਦੇ ਸਮੇਂ ਦੀਪਿਕਾ ਸਿਮਰਨ ਦੀ ਮਾਸੀ ਨੂੰ ਇਹ ਕਹਿ ਕੇ ਆਈ ਸੀ, ਜੇਕਰ ਉਸਦਾ ਜੁਆਇਨਿੰਗ ਲੈਟਰ ਆਵੇ ਤਾਂ ਉਹ ਫੋਨ ਕਰਕੇ ਉਸਨੂੰ ਬੁਲਾ ਲਵੇ ਤੇ ਨਾਲੇ ਇਹ ਗੱਲ ਕਿਸੇ ਹੋਰ ਨੂੰ ਨਾ ਦੱਸੇ। ਧਰਮਸ਼ਾਲਾ ਵਿੱਚ ਜਾ ਕੇ ਦੀਪਿਕਾ ਨੇ ਕੱਪੜੇ ਬਦਲੇ ਤੇ ਰੋਜੀ ਬਣ ਗਈ। ਫਿਰ ਮਾਲਕਣ ਦੇ ਘਰ ਜਾ ਕੇ ਕੰਮ ਵਿੱਚ ਲੱਗ ਗਈ। ਮਨ ਬਹੁਤ ਜ਼ਿਆਦਾ ਖੁਸ਼ ਸੀ ਉਸਦਾ ਆਪਣੇ ਇੰਟਰਵਿਊ ਤੋਂ। ਬਹੁਤ ਜ਼ਿਆਦਾ ਸੰਤੁਸ਼ਟ ਸੀ। ਇਸ ਤੋਂ ਚੰਗਾ ਇੰਟਰਵਿਊ ਹੋ ਹੀ ਨਹੀਂ ਸਕਦਾ ਸੀ। ਖੁਸ਼ੀ-ਖੁਸ਼ੀ ਕੰਮ ਕਰਦੀ ਹੋਈ ਨੂੰ ਜਸਵੰਤ ਕੌਰ ਨੇ ਕਿਹਾ, "ਸੱਚੀਂ ਰੋਜੀ, ਤੇਰੇ ਤੋਂ ਬਿਨਾਂ ਤਾਂ ਹੁਣ ਇਸ ਘਰ ਦਾ ਕੰਮ ਨਹੀਂ ਚੱਲ ਸਕਦਾ। ਇਸ ਲਈ ਹੁਣ ਜਦੋਂ ਵੀ ਤੂੰ ਆਪਣੀ ਭੈਣ ਕੋਲੇ ਜਾਣਾ ਹੋਵੇ ਤਾਂ ਸਾਨੂੰ ਪਹਿਲਾਂ ਹੀ ਦੱਸ ਦਿਆ ਕਰ, ਅਸੀਂ ਆਪ ਹੀ ਤੈਨੂੰ ਮਿਲਾ ਕੇ ਲੈ ਆਵਾਂਗੇ।" "ਠੀਕ ਹੈ ਆਂਟੀ ਜੀ।" ਇੰਨਾ ਕਹਿ ਕੇ ਉਹ ਆਪਣੇ ਕੰਮ ਵਿੱਚ ਲੱਗ ਗਈ। ਇੱਕ ਦਿਨ ਸਿਮਰਨ ਦੀ ਮਾਸੀ ਨੇ ਫੋਨ ਉੱਤੇ ਉਸਨੂੰ ਬੁਲਾ ਕੇ ਸੂਚਨਾ ਦਿੱਤੀ ਕਿ ਉਸਦੀ ਸਿਲੈਕਸ਼ਨ ਹੋ ਗਈ, ਆਪਣਾ ਜੁਆਇਨਿੰਗ ਲੈਟਰ ਉਹਨਾਂ ਤੋਂ ਲੈ ਲਵੇ।
ਉਹ ਸੋਚਣ ਲੱਗੀ, ਬਿਮਾਰ ਆਂਟੀ ਨੂੰ ਇਸ ਬਾਰੇ ਵਿੱਚ ਕੀ ਦੱਸੇ ਤੇ ਕਿਵੇਂ ਦੱਸੇ, ਕਿਉਂਕਿ ਉਹ ਨਹੀਂ ਚਾਹੁੰਦੀ ਸੀ ਨੌਕਰੀ ਜੁਆਇਨ ਕਰਨ ਤੋਂ ਪਹਿਲਾਂ ਆਂਟੀ ਜੀ ਨੂੰ ਇਹ ਗੱਲ ਪਤਾ ਲੱਗੇ। ਉਸਨੂੰ ਡਰ ਸੀ ਕੋਈ ਅੜਚਣ ਨਾ ਆ ਜਾਵੇ। ਰੋਜੀ ਆਂਟੀ ਜੀ ਨੂੰ ਕਹਿਣ ਲੱਗੀ, ਆਂਟੀ ਜੀ, ਜਦੋਂ ਮੈਂ ਸਬਜ਼ੀ ਲੈਣ ਗਈ ਸੀ ਤਾਂ ਮੇਰੀ ਉਸੇ ਭੈਣ ਦੀ ਕੁੜੀ ਮਿਲੀ ਸੀ। ਉਸਨੇ ਸੋਚਿਆ
ਸੀ ਉੱਥੇ ਜਾ ਕੇ ਜੁਆਇਨਿੰਗ ਕਰਕੇ ਪੂਰੀ ਸੈਟਿੰਗ ਕਰਨ ਤੋਂ ਬਾਅਦ ਉਹ ਆਂਟੀ ਜੀ ਨੂੰ ਦੱਸੇ। ਤਾਂ ਕਰਕੇ ਰੋਜੀ ਆਂਟੀ ਨੂੰ ਕਹਿਣ ਲੱਗੀ, ਆਂਟੀ ਜੀ, ਅੱਜ ਜਦੋਂ ਮੈਂ ਸਬਜ਼ੀ ਲੈਣ ਗਈ ਸੀ ਤਾਂ ਮੇਰੀ ਉਸੇ ਭੈਣ ਦੀ ਕੁੜੀ ਮਿਲੀ ਸੀ। ਉਸਨੇ ਦੱਸਿਆ ਸੀ ਕਿ ਉਸਦੀ ਮਾਂ ਦੀ ਸਿਹਤ ਬਹੁਤ ਖਰਾਬ ਹੈ, ਇਸ ਲਈ ਆਂਟੀ ਜੀ ਮੈਨੂੰ ਉਸਦੀ ਦੇਖਭਾਲ ਦੇ ਲਈ ਜਾਣਾ ਪੈਣਾ। ਇੱਥੇ ਮੈਂ ਬਿਮਾਰ ਹਾਂ, ਮੇਰਾ ਕੀ ਹੋਵੇਗਾ? ਮੇਰੀ ਦੇਖਭਾਲ ਕੌਣ ਕਰੇਗਾ? ਇਹ ਸਭ ਤੂੰ ਸੋਚਿਆ? ਨਹੀਂ ਆਂਟੀ ਜੀ ਨਾਰਾਜ਼ ਹੁੰਦੇ ਹੋਏ ਕਹਿਣ ਲੱਗੀ, ਦੇਖ, ਤਨਖਾਹ ਤੂੰ ਇੱਥੇ ਲੈਂਦੀ ਹੈ, ਇਸ ਲਈ ਤੇਰਾ ਪਹਿਲਾ ਫਰਜ਼ ਬਣਦਾ ਤੂੰ ਪਹਿਲਾਂ ਮੇਰੀ ਦੇਖਭਾਲ ਕਰੇ। ਆਂਟੀ ਜੀ, ਤੁਸੀਂ ਮੇਰੀ ਤਨਖਾਹ ਵਿੱਚੋਂ ਜਿੰਨੇ ਚਾਹੇ ਪੈਸੇ ਕੱਟ ਲੈਣਾ, ਮੇਰੀ ਦੇਖਭਾਲ ਤੋਂ ਬਿਨਾਂ ਮੇਰੀ ਭੈਣ ਮਰ ਜਾਵੇਗੀ। ਹਾਂ ਕਰ ਦਿਓ ਆਂਟੀ ਜੀ, ਤਰਸਯੋਗ ਹਾਲਤ ਵਿੱਚ ਦੇਖ ਕੇ ਬਹੁਤ ਹੀ ਮਿੰਨਤਾਂ ਨਾਲ ਉਸਨੇ ਕਿਹਾ। ਰੋਜੀ ਦੇ ਤਰਲੇ ਦੇਖ ਕੇ ਆਂਟੀ ਜੀ ਨੂੰ ਤਰਸ ਆ ਗਿਆ। ਉਹਨਾਂ ਨੇ ਜਾਣ ਦੇ ਲਈ ਹਾਂ ਕਰ ਦਿੱਤੀ। ਸਾਰੀਆਂ ਫਾਰਮੈਲਟੀਆਂ ਪੂਰੇ ਕਰਦੇ ਹੋਏ ਦੀਪਿਕਾ ਨੇ ਮੁੰਬਈ ਯੂਨੀਵਰਸਿਟੀ ਵਿੱਚ ਲੈਕਚਰਾਰ ਦੇ ਤੌਰ 'ਤੇ ਜੁਆਇਨਿੰਗ ਲੈ ਲਈ। ਉਸ ਨੂੰ ਉੱਥੇ ਹੀ ਕੈਂਪਸ ਵਿੱਚ ਸਟਾਫ ਕੁਆਟਰ ਵੀ ਮਿਲ ਗਿਆ ਸੀ। ਅੱਜ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਇਹਨਾਂ ਪੰਜ ਦਿਨਾਂ ਵਿੱਚ ਸਿਮਰਨ ਦੀ ਮਾਸੀ ਦੇ ਕੋਲ ਹੀ ਰਹਿਣ ਦਾ ਉਸਨੇ ਮਨ ਬਣਾ ਲਿਆ ਸੀ। ਜਾਂਦਿਆਂ ਹੀ ਉਸਨੂੰ ਐਮ ਐਸ ਦੀ ਕਲਾਸ ਪੜ੍ਹਾਉਣ ਨੂੰ ਮਿਲ ਗਈ ਸੀ। ਜਦੋਂ ਉਸਨੇ ਪੜ੍ਹਾਇਆ ਤਾਂ ਸਾਰੇ ਵਿਦਿਆਰਥੀ ਉਸਦੇ ਫੈਨ ਹੋ ਗਏ ਸੀ। ਪੰਜ ਦਿਨਾਂ ਬਾਅਦ ਤਿੰਨ ਦਿਨਾਂ ਦੀਆਂ ਛੁੱਟੀਆਂ ਵਿੱਚ ਡਾਕਟਰ ਦੀਪਿਕਾ ਫਿਰ ਰੋਜੀ ਬਣ ਕੇ ਆਂਟੀ ਜੀ ਦੇ ਘਰ ਪਹੁੰਚ ਗਈ। "ਬਈ ਰੋਜੀ, ਤੂੰ ਇਸ ਬਿਮਾਰ ਨੂੰ ਛੱਡ ਕੇ ਕਿੱਥੇ ਚਲੀ ਗਈ ਸੀ? ਤੈਨੂੰ ਮੇਰੇ 'ਤੇ ਜ਼ਰਾ ਵੀ ਤਰਸ ਨਹੀਂ ਆਉਂਦਾ? ਕਿੰਨਾ ਵੀ ਕਰ ਲਓ, ਪਰ ਨੌਕਰ ਤਾਂ ਨੌਕਰ ਹੀ ਰਹਿੰਦਾ। ਤੈਨੂੰ ਤਾਂ ਤਨਖਾਹ ਨਾਲ ਮਤਲਬ ਐ, ਕੋਈ ਆਪਣੀ ਆਂਟੀ ਦਾ ਮੋਹ ਨਹੀਂ। ਥੋੜ੍ਹਾ ਜਿਹਾ ਜੇਕਰ ਮੋਹ ਹੁੰਦਾ ਤਾਂ ਪੰਜ ਦਿਨਾਂ ਵਿੱਚ ਦੋ ਮਿੰਟ ਦੇ ਲਈ ਹੀ ਸਹੀ ਮੇਰਾ ਹਾਲ ਪੁੱਛਣ ਤਾਂ ਆ ਜਾਂਦੀ। ਹੁਣ ਮੈਂ ਤੈਨੂੰ ਕਿਤੇ ਨਹੀਂ ਜਾਣ ਦੇਣਾ। ਮੈਂ ਮਰ ਜਾਵਾਂਗੀ ਤੇਰੇ ਬਿਨਾਂ। ਮੈਂ ਤੈਨੂੰ ਸੱਚ ਦੱਸਦੀ ਆਂ।" ਮਾਲਕਣ ਲਗਾਤਾਰ ਬੋਲਦੀ ਜਾ ਰਹੀ ਸੀ। ਰੋਜੀ ਚੁੱਪਚਾਪ ਆਂਟੀ ਨੂੰ ਕੁਝ ਕਹਿਣ ਦੀ ਹਿੰਮਤ ਇਕੱਠੀ ਕਰ ਰਹੀ ਸੀ। ਉਸੇ ਸ਼ਾਮ ਜਸਵੰਤ ਕੌਰ ਦੀ ਇੱਕ ਸਹੇਲੀ ਘਰ ਆਈ। ਉਹ ਮੁੰਬਈ ਯੂਨੀਵਰਸਿਟੀ ਵਿੱਚ ਬੋਟਨੀ ਵਿਭਾਗ ਵਿੱਚ ਹੈੱਡ ਸੀ ਤੇ ਦੀਪਿਕਾ ਦੀ ਜੁਆਇਨਿੰਗ
ਉਹਨਾਂ ਨੇ ਹੀ ਕੀਤੀ ਸੀ। ਡਰਾਇੰਗ ਰੂਮ ਤੋਂ ਆਂਟੀ ਜੀ ਨੇ ਆਵਾਜ਼ ਲਗਾਉਂਦੇ ਕਿਹਾ, "ਰੋਜੀ, ਚੰਗੀ ਜਿਹੀ ਚਾਹ ਤਾਂ ਬਣਾ ਕੇ ਲਿਆ।" "ਹੁਣੇ ਲਿਆਈ ਆਂਟੀ ਜੀ।" ਰੋਜੀ ਚਾਹ ਬਣਾਉਣ ਲੱਗੀ। ਉਹ ਚਾਹ ਬਣਾ ਕੇ ਜਿਵੇਂ ਡਰਾਇੰਗ ਰੂਮ ਵਿੱਚ ਪਹੁੰਚੀ ਤਾਂ ਡਾਕਟਰ ਨਿਸ਼ਾ ਨੇ ਉਸਨੂੰ ਦੇਖ ਕੇ ਉਸਦੀ ਸਮਝ ਵਿੱਚ ਨਾ ਆਇਆ ਕਿ ਉਹ ਕੀ ਕਰੇ, ਫਿਰ ਉਹ ਅਣਜਾਣ ਹੀ ਬਣੀ ਰਹੀ। ਡਾਕਟਰ ਨਿਸ਼ਾ
ਡਾਕਟਰ ਦੀਪਿਕਾ ਨੂੰ ਵੇਖ ਕੇ ਹੈਰਾਨ ਹੁੰਦੇ ਹੋਏ ਕਹਿਣ ਲੱਗੀ, "ਡਾਕਟਰ, ਤੁਸੀਂ ਇੱਥੇ? ਨਿਸ਼ਾ, ਤੁਸੀਂ ਇਹ ਕੀ ਕਹਿ ਰਹੇ ਹੋ? ਇਹ ਤਾਂ ਸਾਡੀ ਰੋਜੀ ਹੈ, ਸਾਡੀ ਕੰਮ ਵਾਲੀ। ਬੜੀ ਚੰਗੀ ਹੈ, ਪੂਰਾ ਘਰ ਬਹੁਤ ਚੰਗੀ ਤਰ੍ਹਾਂ ਸੰਭਾਲਿਆ ਇਸਨੇ।" "ਨਹੀਂ ਜੀ, ਮੇਰੀਆਂ ਅੱਖਾਂ ਧੋਖਾ ਨਹੀਂ ਖਾ ਸਕਦੀਆਂ। ਇਹ ਡਾਕਟਰ ਦੀਪਿਕਾ ਹੈ, ਜਿਸ ਨੇ ਪੰਜ ਦਿਨ ਪਹਿਲਾਂ ਮੇਰੇ ਵਿਭਾਗ ਵਿੱਚ ਜੁਆਇਨ ਕੀਤਾ। ਡਾਕਟਰ ਦੀਪਿਕਾ, ਤੁਸੀਂ ਦੱਸੋ, ਮੇਰੀਆਂ ਅੱਖਾਂ ਧੋਖਾ ਖਾ ਰਹੀਆਂ ਹਨ?" "ਨਹੀਂ ਮੈਮ, ਤੁਸੀਂ ਕਿਵੇਂ ਧੋਖਾ ਖਾ ਸਕਦੇ ਹੋ? ਮੈਂ ਦੀਪਿਕਾ ਹੀ ਹਾਂ।" ਘਰ ਦੇ ਸਾਰੇ ਮੈਂਬਰਾਂ ਦੇ ਮੂੰਹ ਹੈਰਾਨੀ ਨਾਲ ਖੁੱਲ੍ਹੇ ਦੇ ਖੁੱਲ੍ਹੇ ਰਹਿ ਗਏ। ਸਾਰੇ ਦੀਪਿਕਾ ਦੇ ਮੂੰਹ ਵੱਲ ਵੇਖ ਰਹੇ ਸੀ। ਉਹਨਾਂ ਦੇ ਸਵਾਲਾਂ ਨੂੰ ਸਮਝਦੇ ਹੋਏ ਦੀਪਿਕਾ ਕਹਿਣ ਲੱਗੀ, "ਆਂਟੀ ਜੀ, ਮੈਮ ਬਿਲਕੁਲ ਠੀਕ ਕਹਿ ਰਹੇ ਹਨ।" ਇਹ ਕਹਿੰਦੇ ਆਪਣੀ ਸਾਰੀ ਕਹਾਣੀ ਉਹਨਾਂ ਨੂੰ ਸੁਣਾ ਦਿੱਤੀ। "ਆਂਟੀ ਜੀ, ਇਹ ਸੀ ਮੇਰੀ ਜ਼ਿੰਦਗੀ ਦੀ ਕਹਾਣੀ। ਖਬਰਦਾਰ ਜੋ ਹੁਣ ਮੈਨੂੰ ਆਂਟੀ ਜੀ ਕਿਹਾ ਤਾਂ, ਸਮਝੀ? ਡਾਕਟਰ ਦੀਪਿਕਾ, ਵੈਸੇ ਤੂੰ ਐਕਟਿੰਗ ਬਹੁਤ ਵਧੀਆ ਕਰ ਲੈਂਦੀ ਹੈ।
ਇੱਥੇ ਇੱਕਦਮ ਨੌਕਰਾਣੀ ਤੇ ਉੱਥੇ ਯੂਨੀਵਰਸਿਟੀ ਵਿੱਚ ਪੂਰੀ ਪ੍ਰੋਫੈਸਰ। ਵਾਹ ਬਈ ਵਾਹ, ਕਮਾਲ ਕਰ ਦਿੱਤਾ ਤੁਸੀਂ। ਮੰਨ ਗਈ ਦੀਪਿਕਾ ਮੈਂ ਤੈਨੂੰ, ਕੀ ਐਕਟਿੰਗ ਕੀਤੀ। ਅੱਛਾ, ਮੈਨੂੰ ਕਹਿ ਰਹੀ ਸੀ ਕਿ ਮੈਨੂੰ ਲਾਈਟ ਤੋਂ ਬਿਨਾਂ ਨੀਂਦ ਨਹੀਂ ਆਉਂਦੀ। ਪਰ ਦੀਪਿਕਾ, ਸੱਚੀਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਸਾਰਿਆਂ ਨੂੰ ਹੀ। ਕਿੰਨੇ ਸੰਘਰਸ਼ ਤੋਂ ਬਾਅਦ ਤੂੰ ਇੰਨੇ ਉੱਚੇ ਅਹੁਦੇ 'ਤੇ ਪਹੁੰਚੀ ਹੈ। ਸੱਚੀਂ ਤੇਰੇ ਮਾਂ-ਪਿਓ ਧੰਨ ਹੈ, ਜਿਨ੍ਹਾਂ ਨੇ ਤੇਰੇ ਵਰਗੀ ਹਿੰਮਤੀ ਕੁੜੀ ਨੂੰ ਜਨਮ ਦਿੱਤਾ।
ਪਰ ਆਂਟੀ ਜੀ, ਮੈਂ ਤੁਹਾਡਾ ਅਹਿਸਾਨ ਕਦੇ ਨਹੀਂ ਭੁੱਲਾਂਗੀ। ਜੇਕਰ ਤੁਸੀਂ ਮੈਨੂੰ ਇੱਥੇ ਰਹਿਣ ਲਈ ਜਗ੍ਹਾ ਨਾ ਦਿੱਤੀ ਹੁੰਦੀ ਤਾਂ ਮੈਂ ਕਦੇ ਵੀ ਇੰਟਰਵਿਊ ਦੀ ਤਿਆਰੀ ਨਹੀਂ ਕਰ ਸਕਦੀ ਸੀ। ਮੈਂ ਜਿੱਥੇ ਵੀ ਰਵਾਂਗੀ, ਇਸ ਪਰਿਵਾਰ ਨੂੰ ਸਦਾ ਯਾਦ ਰੱਖਾਂਗੀ। "ਇਹ ਕੀ ਕਹਿ ਰਹੀ ਐਂ ਤੂੰ? ਤੂੰ ਕਿਤੇ ਨਹੀਂ ਜਾਵੇਂਗੀ, ਇੱਥੇ ਹੀ ਰਹੇਂਗੀ। ਸੁਣਿਆ ਤੂੰ? ਜਿੱਥੇ ਮੇਰੀਆਂ ਦੋ ਧੀਆਂ, ਉੱਥੇ ਮੇਰੀ ਇੱਕ ਧੀ ਹੋਰ ਸਹੀ। ਮੈਨੂੰ ਮੈਮ ਵੀ ਨਹੀਂ ਕਹਿਣਾ, ਮੈਨੂੰ ਮਾਸੀ ਕਹਿ ਸਕਦੀ ਐਂ। ਹੁਣ ਤੱਕ ਰੋਜੀ ਬਣੀ ਰਹੀ, ਪਰ ਹੁਣ ਦੀਪਿਕਾ ਬਣ ਕੇ ਸਾਡੇ ਨਾਲ ਰਹੇਂਗੀ। ਹੁਣ ਤਾਂ ਜਦੋਂ ਤੇਰੀ ਡੋਲੀ ਇਸ ਘਰ ਵਿੱਚੋਂ ਜਾਵੇਗੀ, ਬਸ ਉਦੋਂ ਹੀ ਤੂੰ ਇਸ ਘਰ ਤੋਂ ਜਾਏਂਗੀ। ਤੂੰ ਜ਼ਿੰਦਗੀ ਦੇ ਇੰਨੇ ਰੰਗ ਵੇਖੇ ਆ ਪੁੱਤ, ਉਹਨਾਂ ਰੰਗਾਂ ਵਿੱਚੋਂ ਇੱਕ ਰੰਗ ਆਹ ਵੀ ਸਹੀ। ਖੁਸ਼ੀ ਦੇ ਹੰਝੂਆਂ ਨਾਲ ਦੀਪਿਕਾ ਜਸਵੰਤ ਕੌਰ ਦੇ ਗਲੇ ਲੱਗ ਗਈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਕੀਮਤੀ ਵਿਚਾਰ ਆਪਣੇ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।